ਜੀ ਆਪਣੇ ਸਮੁੱਚੇ ਜਥੇ ਦੇ ਨਾਲ ਪਹੁੰਚ ਚੁੱਕੇ ਹੈ।
ਦੇ ਵਾਸਤੇ ਚੋਪੜਾ ਫਿਰ ਅੱਗੇ ਵੱਲ ਵਧਦਾ ਹੋਇਆ। ਸਾਹਮਣੇ ਚਾਰ ਨੌਜਵਾਨ ਇਸ ਸਮੇਂ ਸਾਹਮਣਾ ਕਰਦੇ ਆ। ਲਓ ਖੇਡ ਮੈਦਾਨ ਦੇ ਵਿੱਚ ਕਿਹੜਾ ਜਾਫੀ ਜੱਫਾ ਲਾਵੇਗਾ? ਬੜੀ ਬੇਨਤੀ ਹੈ ਬਈ ਲੜਕੇ ਦੀਆਂ ਟੀਮਾਂ।
ਹੁਕਮ ਹੋਇਆ ਜੀ, ਇਸ ਮੈਚ ਤੋਂ ਬਾਅਦ ਕੁੱਤੀਵਾਲ ਤੇ ਨਾਲ ਜਿਹੜਾ ਮੈਚ ਖੇਡਿਆ ਜਾਣਾ ਹੈ ਮਾਨਕੀ ਦਾ। ਡੇਰਾ ਕੁੱਤੀਵਾਲ ਤੇ ਮਾਨਕੀ, ਇਹ ਸਾਡੀ ਮੈਨੇਜਮੈਂਟ ਨੇ ਜੋ ਫੈਸਲਾ ਲਿਆ ਹੈ, ਇਹ ਟੀਮਾਂ ਵੀ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣ। ਲਓ ਆਹ ਨੌਜਵਾਨ ਜੋਤੀ ਹੈ, ਪਹਾੜਪੁਰ ਪਿੰਡ ਹੈ, ਕਹਿੰਦਾ ਪਿੱਛੇ ਹਟ, ਪਤਾ ਲੱਗ ਜੂ ਮੈਦਾਨ ਵਿੱਚ ਚੰਡੇ ਚੇਲੇ ਦਾ, ਆ ਜਾ ਵੇਖ ਲੈ ਨਜ਼ਾਰਾ ਅਲੌਰਾਂ ਸਾਹਿਬ ਮੇਲੇ ਦਾ, ਆ ਜਾ ਵੇਖ ਲੈ ਨਜ਼ਾਰਾ ਅਲੌਰਾਂ ਸਾਹਿਬ ਮੇਲੇ ਦਾ।
ਉਹ ਸਾਹਮਣੇ ਆਪਾਂ ਦੇਖਾਂਗੇ, ਇੱਕ ਪਾਸੇ ਮੋਨੂ ਹੈ, ਇੱਕ ਪਾਸੇ ਪਹਾੜਪੁਰੀਆ ਜੋਤੀ ਹੈ। ਮੇਰੇ ਵੀਰੋ, ਖੇਡ ਮੈਦਾਨਾਂ ਵਿੱਚ ਬੜੇ ਚਰਚੇ ਹੈ, ਬੜੀ ਤੂਤੀ ਬੋਲਦੀ ਹੈ ਨੌਜਵਾਨ ਦੀ। ਲਓ ਝਨੇੜੀ ਵਾਲਾ ਸੱਤ ਫੈਸਲੇ ਕਰਦਾ ਹੈ ਕਿ ਪੁਆਇੰਟ।
ਹੈ ਉਹ ਸਾਹਮਣੇ ਮੁਕਾਬਲਾ ਹੋ ਗਿਆ। ਇੱਕ ਪਾਸੇ ਕਹਿੰਦੇ ਗਿਆਰਾਂ ਨੰਬਰ ਦੀ ਜਰਸੀ ਦੇ ਵਿੱਚ ਪਵਨ ਪਾਉਣ ਇਸ ਨੇ ਕਬੱਡੀ, ਜਿਹਨੇ ਵਰਲਡ ਕੱਪ ਦੇ ਵਿੱਚ ਕਬੱਡੀਆਂ ਪਾਈਆਂ ਨੇ। ਚਾਰ ਜਾਫੇ ਦੇ ਵਿੱਚ ਪੂਜਾ ਹੈ, ਕਰਮੀ ਹੈ ਔਰ ਨਾਲ ਕਹਿੰਦੇ ਮਹਿਕ ਹੈ। ਉਹ ਮੁਕਾਬਲਾ ਮਹਿਣੇ ਵਾਲੀ ਕਰਮੀ ਦੇ ਨਾਲ ਹੋਇਆ ਹੋਇਆ ਹੈ। ਇਹ ਵੀ ਅੰਨ੍ਹੀ ਜਾਨ ਵਾਲੀ ਜਾਫੀ ਹੈ। ਫਰੰਦੀਪੁਰ ਦੇ ਗੋਪੀ ਜੋ ਇੱਕ ਜ਼ੋਰ ਦੇ ਨਾਲ ਜੱਫੇ ਲਾਉਂਦੀ ਹੈ। ਆਹ ਸਾਹਮਣੇ ਮੁਕਾਬਲਾ ਕਰਮੀ ਕਰਮੀ ਰੁਪਏ ਇਸ ਰੇਡ ਦੇ ਉੱਤੇ ਹੋਣਗੇ। ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰ ਸਾਹਿਬ ਵਾਲੇ ਕਿ ਸੁਖੀ ਵਸੇ ਮਸਕੀਨੀਆਂ ਆਪ ਦੇ ਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਔਰ ਅੱਜ ਇਹ ਪਵਿੱਤਰ ਧਰਤੀ ਹੈ, ਪਵਿੱਤਰ ਧਰਤੀ ਤੇ ਖੇਡਾਂ ਹੋ ਰਹੀਆਂ ਨੇ। ਲਓ ਸਾਹਮਣੇ ਕਬੱਡੀ ਦਾ ਸੱਪਲ ਤਰਨ ਤਾਰਨ ਜ਼ਿਲ੍ਹਾ ਤੇ ਫਿਰੋਜ਼ਪੁਰ ਵੀ ਉਨੀ ਦੂਰ ਹੈ, ਲੁਧਿਆਣਾ ਵੀ, ਜਲੰਧਰ ਵੀ ਔਰ ਬਰਨਾਲਾ ਵੀ। ਸੌ ਰੁਪਇਆ ਹੋਵੇਗਾ ਇਸ ਰੇਡ ਦੇ ਉੱਤੇ। ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਅੱਜ ਨੋਟਾਂ ਦੀ ਵਰਖਾ ਹੋ ਰਹੀ ਹੈ। ਧਮਤਾਨ ਸਾਹਿਬ ਦਾ ਇਲਾਕਾ ਹੈ, ਕਹਿੰਦੇ ਜਿਸ ਇਲਾਕੇ ਦੀ ਗੱਲ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ।
ਕਹਿਣਾ ਮੈਂ ਤੇ ਇੱਕ ਖਾਸ ਤੌਰ ਤੇ ਜਿਹੜਾ ਇਸ ਧਾਰਮਿਕ ਜਗ੍ਹਾ ਦੇ ਉੱਤੇ ਜਿਹੜਾ ਇਹ ਕਬੱਡੀ ਟੂਰਨਾਮੈਂਟ ਆਇਆ, ਪ੍ਰਬੰਧਕਾਂ ਨੂੰ, ਬਾਬਾ ਕਸ਼ਮੀਰਾ ਸਿੰਘ ਨੂੰ ਤੇ ਜਿਹੜੇ ਜਰੀਆ ਬਣੇ ਆ ਸਾਡੇ ਦੋਸਤ ਆ ਜਿਹੜੇ ਹਰਮੀਤ ਮਾਨ ਜੀ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਤੇ ਸਾਰਿਆਂ ਨੂੰ, ਖਾਸ ਤੌਰ ਤੇ ਜਿਹੜੀਆਂ ਕਬੱਡੀ ਟੀਮਾਂ ਦੂਰੋਂ ਆਈਆਂ, ਉਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕਬਾਦ ਦਿੰਦਾ।
ਸਿਸਰ ਅਲੌਰਾਂ ਸਾਹਿਬ ਦੀ ਧਰਤੀ ਤੇ ਤੀਸਰਾ ਕਬੱਡੀ ਕੱਪ ਦੀ ਜਿਹੜਾ ਤਿੰਨ ਦਿਨ ਤੋਂ ਲਗਾਤਾਰ ਚੱਲ ਰਿਹਾ ਸੀ, ਅੱਜ ਉਹ ਸਮਾਪਤ ਹੋਇਆ, ਜਿਸ ਦੇ ਵਿੱਚ ਆਲ ਓਪਨ ਦੀਆਂ ਟੀਮਾਂ ਇੱਕ ਪਿੰਡ ਓਪਨ ਤੇ ਪਚੱਤਰ ਕਿਲੋ, ਪੈਂਹਠ ਕਿਲੋ ਅ, ਟੀਮਾਂ ਦੇ ਵਿਚਕਾਰ ਜਿਹੜੇ ਮੈਚ ਨੇ ਉਹ ਖੇਡੇ ਗਏ ਨੇ, ਜਦੋਂ ਕਿ ਜੇਤੂ ਟੀਮਾਂ ਨੂੰ, ਜਿਹੜੀ ਆਲ ਓਪਨ ਦੀ ਟੀਮ ਸੀ, ਉਹਨੂੰ ਇੱਕ ਲੱਖ ਇੱਕੀ ਹਜ਼ਾਰ ਰੁਪਏ ਦਾ ਨਗਦ ਇਨਾਮ ਆ ਜਿਹੜਾ ਅ, ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਦਿੱਤਾ ਗਿਆ, ਜੋ ਕਿ ਹਰ ਸਾਲ ਦੀ ਤਰ੍ਹਾਂ ਲਗਾਤਾਰ ਆ ਜਿਹੜਾ ਟੂਰਨਾਮੈਂਟ ਹੁੰਦਾ ਆ ਰਿਹਾ, ਜਿਸ ਦੇ ਵਿੱਚ ਰਾਜਨੀਤਿਕ ਲੋਕਾਂ ਵੱਲੋਂ ਵੀ ਸ਼ਿਰਕਤ ਆ ਜਿਹੜੀ ਇਸ ਟੂਰਨਾਮੈਂਟ ਵਿੱਚ ਪਹੁੰਚ ਕੇ ਕੀਤੀ ਗਈ ਹੈ। ਇਸ ਤੋਂ ਇਲਾਵਾ DIG ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ, ਸਾਬਕਾ ਆਈਜੀ ਰਣਵੀਰ ਸਿੰਘ ਖੱਟੜਾ, ਰਣਧੀਰ ਸਿੰਘ ਰੱਖੜਾ ਤੋਂ ਇਲਾਵਾ ਹੋਰ ਕਈ ਆਗੂਆਂ ਨੇ ਪਹੁੰਚ ਕੇ ਸ਼ਿਰਕਤ ਕੀਤੀ ਆ, ਜਿੱਥੋਂ ਕਿ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਦੀ ਪ੍ਰਸ਼ੰਸਾ ਵੀ ਜਿਹੜੀ ਉਹ ਕੀਤੀ ਗਈ ਆ, ਜਿਸ ਦੇ ਨਾਲ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਜਥੇਦਾਰ ਵੱਲੋਂ ਜਿੱਥੋਂ ਸਿੱਖ ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ, ਉੱਥੋਂ ਨੌਜਵਾਨ ਪੀੜ੍ਹੀ ਨੂੰ ਵੀ ਖੇਡਾਂ ਦੇ ਨਾਲ ਜੋੜ ਕੇ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਗਿਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਗੁਰਦੁਆਰਾ ਸਿੱਧਸਰ ਅਲੌਰਾਂ ਵਿਖੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਅਤੇ ਮਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਤੀਸਰਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਵਰਲਡ ਵਿੱਚ ਖੇਡੇ ਹੋਏ ਖਿਡਾਰੀ, ਵੱਡੀਆਂ ਟੀਮਾਂ ਨੇ ਭਾਗ ਲਿਆ। ਬਹੁਤ ਵੱਡਾ ਟੂਰਨਾਮੈਂਟ ਹੋਇਆ, ਜਿਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਦਿੱਤਾ। ਉੱਥੇ ਖਿਡਾਰੀਆਂ ਨੂੰ ਬਹੁਤ ਵੱਡੇ ਇਨਾਮ ਦੇ ਕੇ ਸਨਮਾਨ ਕੀਤਾ ਗਿਆ, ਜੋ ਅਕਾਲ ਪੁਰਖ ਦੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਰਾ ਟੂਰਨਾਮੈਂਟ ਬੜੀ ਚੜ੍ਹਦੀ ਕਲਾ ਨਾਲ ਤੇ ਸੁੱਖ ਸ਼ਾਂਤੀ ਨਾਲ ਸੰਪੰਨ ਹੋਇਆ। ਅਸੀਂ ਅੱਗੇ ਵਾਸਤੇ ਵੀ ਆਸ ਕਰਦੇ ਹਾਂ ਕਿ ਅਕਾਲ ਪੁਰਖ ਪਰਮੇਸ਼ਰ ਗੁਰੂ ਮਹਾਰਾਜ ਸਾਡੇ ਤੋਂ, ਪ੍ਰਬੰਧਕ ਕਮੇਟੀ ਤੋਂ, ਪ੍ਰਬੰਧਕਾਂ ਤੋਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਿਰ ਤੇ ਇਸ ਤੋਂ ਵਧੀਆ ਟੂਰਨਾਮੈਂਟ ਹੋਇਆ ਕਰੇ। ਸਾਰੇ ਜਿੱਥੇ ਇਲਾਕੇ ਦਾ ਧੰਨਵਾਦ ਹੈ ਉਹ।
ਇੱਥੇ ਸਾਲਾਨਾ ਜਿਹੜਾ ਬਾਬਾ ਕਸ਼ਮੀਰਾ ਸਿੰਘ ਵੱਲੋਂ ਕਰਾਇਆ ਜਾਂਦਾ ਗੁਰਦੁਆਰਾ ਸਿੱਧਸਰ ਸਾਹਿਬ ਅਲਹੌਰਾਂ ਵਿਖੇ ਜੋ ਕਬੱਡੀ ਟੂਰਨਾਮੈਂਟ ਹੈ, ਉਹਦੇ ਵਿੱਚ ਮੈਂ ਆਇਆ ਤੇ ਮੈਂ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਖੇਡਾਂ ਵੱਲੀ ਜਿਹੜਾ ਜਦੋਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉਹ ਖੇਡਾਂ ਵਾਲੇ ਪਾਸੇ ਯੂਥ ਨੂੰ ਲਾਉਂਦੀਆਂ, ਉਹਦਾ ਬਹੁਤ ਦੂਰ ਰਸ ਜਿਹੜਾ ਨਤੀਜੇ ਨਿਕਲਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸਾਰਿਆਂ ਨੂੰ ਇਹ ਕਹਿੰਦਾ ਜਿਹੜੀ ਬੈਸਟ ਟੀਮ ਆ ਉਹ ਜਿੱਤੇ, ਤੇ ਪ੍ਰਬੰਧਕਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਜੀ।
ਜਿਸ ਤਰ੍ਹਾਂ ਪੰਜਾਬ ਦੀ ਨੌਜਵਾਨੀ ਨੂੰ ਵੀ ਸੇਧ ਦਿੱਤੀ ਜਾ ਰਹੀ ਹੈ ਮਹਾਂਪੁਰਸ਼ਾਂ ਵੱਲੋਂ ਨਸ਼ਿਆਂ ਦੇ ਪ੍ਰਤੀ।
ਦੇਖੋ, ਇਹ ਜਿਹੜਾ ਨਾ ਸੁਸਾਇਟੀ ਦੇ ਵਿੱਚ ਮੁੱਖ ਤੌਰ ਤੇ ਅੱਜ ਕੱਲ੍ਹ ਕਿਉਂਕਿ ਪੁਲਿਸ ਦਿਖਦੀ ਹੈ ਵਰਦੀ ਦੇ ਵਿੱਚ, ਤੇ ਇਹ ਮੰਨ ਲਿਆ ਜਾਂਦਾ ਵੀ ਪੁਲਿਸ ਵੱਲੋਂ ਹੀ ਸ਼ਾਇਦ ਨਸ਼ੇ ਰੋਕਣਾ। ਪਹਿਲੇ ਤੌਰ ਤੇ ਮਾਂ-ਬਾਪ ਦਾ ਰੋਲ ਹੁੰਦਾ, ਦੂਜੇ ਤੌਰ ਤੇ ਸੁਸਾਇਟੀ ਦਾ ਰੋਲ ਹੁੰਦਾ, ਤੀਜੇ ਤੌਰ ਤੇ ਹਿੰਦੁਸਤਾਨ ਦੇ ਲੋਕ ਆਪਾਂ ਧਾਰਮਿਕ ਪ੍ਰਵਿਰਤੀ ਦੇ ਹਾਂ ਤੇ ਧਾਰਮਿਕ ਸੰਸਥਾਵਾਂ ਦਾ ਵੀ ਬਹੁਤ ਵੱਡਾ ਰੋਲ ਹੈ, ਕਿਉਂਕਿ ਲੋਕ ਸ਼ਰਧਾ ਦੇ ਨਾਲ ਉੱਥੇ ਜਾਂਦੇ ਆ, ਮੱਥਾ ਟੇਕਦੇ ਆ, ਤੇ ਉਹ ਉਹਨਾਂ ਦਾ ਵੀ ਇਹ ਰੋਲ ਬਣਦਾ ਵੀ ਉਹ ਜਿਹੜੇ ਇਸ ਪਾਸੇ ਯੂਥ ਨੂੰ ਸਹੀ ਡਾਇਰੈਕਸ਼ਨ ਦੇਣ। ਤੇ ਮੈਨੂੰ ਲੱਗਦਾ ਵੀ ਇਦੋਂ ਵਧੀਆ ਸਹੀ ਢੰਗ ਨਹੀਂ ਕੋਈ ਵੀ ਜਿਹੜੀ ਖੇਡਾਂ ਵਾਲੇ ਪਾਸੇ ਯੂਥ ਨੂੰ ਉਤਸ਼ਾਹਤ ਕਰਨਾ। ਤੇ ਮੈਂ ਬਾਬਾ ਕਸ਼ਮੀਰਾ ਸਿੰਘ ਨੂੰ ਤੇ ਸਮੂਹ ਪ੍ਰਬੰਧਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ।
ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਮਰਪਿਤ ਹੈ ਜੀ, ਔਰ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ ਔਰ ਬਾਬਾ ਕਸ਼ਮੀਰਾ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਜੀ ਇਹ ਕਿ ਤਿੰਨ ਦਿਨ ਦਾ ਅੱਜ ਅਖੀਰਲਾ ਦਿਨ ਹੈ ਔਰ ਤਿੰਨੇ ਦਿਨ ਪੰਜਾਬ ਦੇ ਨੌਜਵਾਨ ਬੱਚੇ ਜਿਹੜੇ ਆ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਤੋਂ ਇੱਥੇ ਕਬੱਡੀ ਖੇਡਣ ਆਉਂਦੇ ਆ, ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਆ, ਕਬੱਡੀ ਖੇਡਦੇ ਨੇ ਔਰ ਇਨਾਮ ਜਿਹੜੇ ਆ ਵੱਡੀ ਗਿਣਤੀ ਦਿੱਤੇ ਜਾਂਦੇ ਨੇ।
ਸੋ ਬਹੁਤ ਵੱਡਾ ਉਪਰਾਲਾ ਜੀ ਇਹ ਬਾਬਾ ਕਸ਼ਮੀਰਾ ਸਿੰਘ ਜੀ ਦਾ, ਔਰ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਹੋਣ ਦੇ ਵਿੱਚ ਬਹੁਤ ਵੱਡੀ ਮਦਦ ਮਿਲਦੀ ਹੈ, ਬੱਚੇ ਉਤਸ਼ਾਹਿਤ ਹੁੰਦੇ ਨੇ, ਵੱਡੇ ਲੈਵਲ ਤੇ ਅੱਗੇ ਉਹਨਾਂ ਨੂੰ ਮੌਕੇ ਮਿਲਦੇ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਕਸ਼ਮੀਰਾ ਸਿੰਘ ਜੀ ਦਾ ਕਿ ਬਹੁਤ ਵੱਡਾ ਉਪਰਾਲਾ ਕਰ ਰਹੇ ਆ। ਪੂਰੇ ਇਲਾਕੇ ਦੀ ਸੰਗਤ ਜਿਹੜੀ ਆ ਇਸ ਟੂਰਨਾਮੈਂਟ ਦਾ ਆਨੰਦ ਲੈਣ ਵਾਸਤੇ ਆਉਂਦੀ ਹੈ ਜੀ। ਤੇ ਮੈਂ ਬਤੌਰ ਐਮ ਐਲ ਏ ਹਾਜ਼ਰੀ ਲਾਉਣ ਵਾਸਤੇ ਆਇਆ ਜੀ, ਸੰਗਤ ਦੇ ਦਰਸ਼ਨ ਕੀਤੇ ਨੇ, ਬਾਬਾ ਜੀ ਨਾਲ ਗੱਲਬਾਤ ਹੋਈ ਹੈ, ਖਿਡਾਰੀਆਂ ਨੂੰ ਐਪਰੀਸ਼ੀਏਟ ਕੀਤਾ ਸਾਰਿਆਂ ਨੂੰ, ਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਬਹੁਤ।
ਕੱਪ ਜੋ ਗੁਰਦੁਆਰਾ ਸਿੱਧਸਰ ਲਾਹੌਰਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਯਾਦ ਵਿੱਚ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਕਰਾਇਆ ਜਾ ਰਿਹਾ, ਇਹਦੇ ਬਹੁਤ ਵਧਾਈ ਦੇ ਪਾਤਰ ਨੇ। ਹੱਸਣਾ ਖੇਡਣਾ ਮਨ ਕਾ ਚਾਉ, ਇਹਦੇ ਤਹਿਤ ਜੋ ਇਲਾਕੇ ਦੀ ਪਲੇਅਰ ਸੰਗਤ ਤੇ ਡਿਫਰੈਂਟ ਡਿਫਰੈਂਟ ਕਲੱਬਸ ਨੇ ਇਹ ਜਿਹੜਾ ਉਪਰਾਲਾ ਬਾਬਾ ਕਸ਼ਮੀਰਾ ਸਿੰਘ ਜੀ ਦੇ ਯਤਨਾਂ ਨਾਲ ਹੋ ਰਿਹਾ, ਇੱਕ ਬਹੁਤ ਹੀ ਯੰਗਸਟਰਸ ਲਈ, ਯੂਥ ਦੇ ਲਈ ਇਹ ਇੱਕ ਚੰਗਾ ਸੁਨੇਹਾ, ਨਿੱਘਰ ਸੁਨੇਹਾ ਕਿ ਅਸੀਂ ਆਪਣੀ ਜਵਾਨੀ ਨੂੰ ਔਰ ਸਾਡੇ ਜਿਹੜੀ ਇੰਟਰ ਕਲੱਬਸ, ਇੰਟਰ ਜਿਹੜੀ ਆਪਸ ਦੇ ਵਿੱਚ ਮੈਚਿਸ ਹੁੰਦੇ ਨੇ, ਉਹਦੇ ਨਾਲ ਅਸੀਂ ਇਹਨਾਂ ਨੂੰ ਜਿਹੜਾ ਇਹਨਾਂ ਦੇ ਜਵਾਨੀ ਦਾ ਜੋਸ਼ ਹੈ ਉਹਨੂੰ ਅਸੀਂ ਸੇਧ ਦਿੰਦੇ ਹਾਂ।
ਮੈਂ ਸਮਝਦਾ ਸਮੁੱਚਾ ਇਲਾਕਾ ਹੀ ਵਧਾਈ ਦਾ ਪਾਤਰ ਹੈ, ਕਿਉਂਕਿ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਬਹੁਤ ਧਾਰਮਿਕ ਤੌਰ 'ਤੇ ਬਹੁਤ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ ਔਰ ਨਾਲ ਦੀ ਨਾਲ ਯੂਥ ਨੂੰ ਅੱਜ ਦੇ ਪਦਾਰਥਵਾਦੀ ਯੁੱਗ ਵਿੱਚੋਂ ਕੱਢ ਕੇ ਨਸ਼ਿਆਂ ਤੋਂ ਰਹਿਤ ਕਰਨ ਲਈ ਜਿੱਥੇ ਅੰਮ੍ਰਿਤ ਸੰਚਾਰ ਵੀ ਕਰਾਉਂਦੇ ਨੇ ਅਤੇ ਨਾਲ ਖੇਡਾਂ ਵੱਲ ਪ੍ਰੇਰਿਤ ਕਰਕੇ ਲਗਾਤਾਰ ਇਹ ਤੀਜਾ ਟੂਰਨਾਮੈਂਟ, ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ। ਇਹਦੇ ਵਿੱਚ ਨੌਜਵਾਨ ਲੜਕੇ, ਸਾਡੀਆਂ ਧੀਆਂ ਨੂੰ ਪ੍ਰੇਰਿਤ ਕਰਕੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਚੰਗਾ ਸਿਰਜਿਆ ਜਾ ਸਕੇ, ਜਿਹੜਾ ਗੁਰੂ ਪੀਰਾਂ ਦੀ ਧਰਤੀ ਵਾਲਾ ਮ- ਪੰਜਾਬ ਸੀ ਉਹ ਦੁਬਾਰਾ ਵਿਕਸਿਤ ਹੋ ਸਕੇ।
ਵੱਲੋਂ ਜਿਹੜੀ ਨੌਜਵਾਨੀ ਅੱਜ ਸਾਡੀ ਉਹ ਨਸ਼ੇ ਵਾਲੇ ਵੱਲ ਜਾ ਰਹੀ ਆ, ਉਹਨੂੰ ਰੋਕਣ ਲਈ ਇਹ ਬਹੁਤ ਵਧੀਆ ਉਪਰਾਲਾ ਵੀ ਜਿਹੜਾ ਨਸ਼ਿਆਂ ਤੋਂ ਦੂਰ ਹੋ ਕੇ ਕਬੱਡੀ ਖੇਡ ਲਈ, ਖੇਡਾਂ ਲਈ ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ, ਧੰਨਵਾਦ ਕਰਦਾ। ਜਿਹੜਾ ਪਹਿਲਾ ਇਨਾਮ ਸੀ ਆਲ ਓਪਨ ਦਾ ਇੱਕ ਲੱਖ ਇੱਕੀ ਹਜ਼ਾਰ, ਸੈਕਿੰਡ ਤੇ ਇੱਕ ਲੱਖ ਰੁਪਈਆ ਇੱਕ ਹਜ਼ਾਰ, ਦੂਜਾ ਲੜਕੀਆਂ ਦਾ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ, ਤੀਜਾ ਫਿਰ ਜਿਹੜੇ ਮੁੰਡੇ ਤੇ ਪਝੱਤਰ ਕਿਲੋ ਸਤਾਈ ਤੇ ਤੇਈ, ਸਤਾਰਾਂ ਤੇ ਤੇਰਾਂ, ਫਿਰ ਬੱਚੇ ਜਿਹੜੇ ਸਕੂਲ ਵਾਲੇ ਤੇ ਉਹਨਾਂ ਦਾ ਵੀ ਇਕਹੱਤਰ ਇਕਵੰਜਾ, ਚਾਰ ਟੀਮਾਂ ਨੂੰ ਦਿੱਤਾ। ਮੈਂ ਬਾਬਾ ਜੀ ਦਾ ਬਹੁਤ ਵਧੀਆ ਧੰਨਵਾਦ ਕਰਦਾ ਤੇ ਅੱਗੇ ਨੂੰ ਵੀ ਇਸੇ ਤਰ੍ਹਾਂ ਚੱਲਦਾ ਰਹੇ ਮੇਲਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।